ਹਾਂਜੀ।
ਹਾਂਜੀ, ਮੈਂ ਮੰਦਰ ਸਿੰਘ ਇਕਾਈ ਪ੍ਰਧਾਨ ਪਿੰਡ ਭੁੱਲਰ ਤੋਂ ਤੇ ਨਾਲ ਮੇਰੇ ਸਹਿਯੋਗੀ kala singh ਪ੍ਰਧਾਨ ਪੰਜਾਬ ਲੈਵਲ ਤੇ ਤੇ ਇਹਨਾਂ ਵੱਲੋਂ ਤੇ ਮੇਰੇ ਵੱਲੋਂ ਸਾਰਿਆਂ ਨੂੰ ਦੋ ਹਜ਼ਾਰ ਪੱਚੀ ਦੀਆਂ ਨਰੇਗਾ ਤੇ ਸਭ ਨੂੰ ਜਿੱਥੇ ਵੀ ਪੰਜਾਬੀ ਬੈਠੇ ਉਹਨਾਂ ਨੂੰ ਤਾਂ ਲੱਖ ਲੱਖ ਵਧਾਈ ਹੋਵੇ ਸਾਡੇ ਵੱਲੋਂ। ਤੇ ਅੱਗੇ ਅਸੀਂ ਜੋ ਕਿ ਜੋ ਅਸੀਂ ਕੰਮ ਕਰ ਰਹੇ ਹਾਂ ਨਰੇਗਾ ਮਜ਼ਦੂਰਾਂ ਦੀ ਬਾਬਤ, ਉਹਨਾਂ ਵਾਸਤੇ ਵੀ ਅਸੀਂ ਬਹੁਤ ਬਹੁਤ ਵੀ ਆਹੁੰਦੇ ਹਾਂ ਮਹਾਰਾਜ ਇਹਨਾਂ ਦਾ ਵੀ ਵਧੀਆ ਕੰਮ ਚਲਾਵੇ, ਵਧੀਆ ਕੰਮ ਕਰਨ, ਆਪਾਂ ਅੱਗੇ ਕੰਮ ਲੈ ਕੇ ਤੁਸੀਂ ਕਰੋ ਤੇ ਕੰਮ ਕਰਨਾ ਵੀ ਆਪਾਂ ਨੂੰ ਜ਼ਰੂਰੀ ਹੈ। ਹੋਰ ਜੀ, ਸਭ ਦਾ ਧੰਨਵਾਦ ਕਰਦੇ ਹਾਂ ਜੋ ਕਿ ਨਰੇਗਾ ਮਜ਼ਦੂਰ ਸਤਾਈ ਤਰੀਕ ਨੂੰ ਆਪਣੇ ਖੰਡਾ ਪਾਰਕ ਦੇ ਵਿੱਚ ਪਹੁੰਚੇ ਸਨ। ਜੋ ਵੀ ਉਹਦੇ ਮਾਹੌਲ ਬਹੁਤ ਹੀ ਮਾੜਾ ਸੀ ਕਿਉਂਕਿ ਕਣੀਆਂ ਪੈ ਰਹੀਆਂ ਸੀ, ਮੌਸਮ ਬਹੁਤ ਠੰਡਾ ਸੀ, ਫੇਰ ਵੀ ਅਸੀਂ ਸੱਤਰ ਪਝੱਤਰ ਬੰਦਿਆਂ ਨੇ ਜਾ ਕੇ ਜਿਨ੍ਹਾਂ ਨੇ ਉੱਥੇ ਜਾ ਕੇ ਖੰਡਾ ਪਾਰਕ ਦੇ ਵਿੱਚ ਪਹੁੰਚੇ ਤੇ ਅਸੀਂ ਉਹਨਾਂ ਨਰੇਗਾ ਮਜ਼ਦੂਰਾਂ ਦਾ ਬਹੁਤ ਬਹੁਤ ਤੇ ਜਿਹੜੇ ਵੀ ਸਾਡੇ ਨਾਲ ਆਪਣੇ ਮੌਜੂਦ ਸਨ, ਠੰਡ ਦੇ ਵਿੱਚ ਦੂਰੋਂ ਦੂਰੋਂ ਤੱਕ ਪਹੁੰਚੇ ਸੀ, ਉਹਨਾਂ ਦਾ ਮੈਂ ਵੀ ਦਿਲੋਂ ਧੰਨਵਾਦ ਕਰਦਾ ਤੇ ਆਪਣੇ ਪਿੰਡ ਦੇ ਭੁੱਲਰ ਦੇ ਜੋ ਨਰੇਗਾ ਮਜ਼ਦੂਰ ਜਾਂ ਆਸੇ ਪਾਸਿਆਂ ਤੋਂ ਆਏ ਹੋਏ ਅਹੁਦੇਦਾਰ ਜਾਂ ਮਜ਼ਦੂਰ ਨਰੇਗਾ ਮਜ਼ਦੂਰ, ਉਹਨਾਂ ਵਾਸਤੇ ਮੈਂ ਵੀ ਬਹੁਤ ਬਹੁਤ ਧੰਨਵਾਦ ਕਰਦਾ ਜਿਹੜੇ ਕਿ ਆਪਣੇ ਕੰਮਾਂ ਕਾਰਾਂ ਤਿਆਗਦੇ ਹੋਏ ਠੰਡ ਦੇ ਵਿੱਚ ਜਾ ਕੇ ਖੰਡਾ ਪਾਰਕ ਦੇ ਵਿੱਚ ਆਪਣੀ ਮੀਟਿੰਗ ਦੇ ਵਿੱਚ ਸਹਿਯੋਗ ਦਿੱਤਾ ਤੇ ਬਹੁਤ ਬਹੁਤ ਧੰਨਵਾਦ।